ਹਾਂਜੀ, ਨਾਂ ਦੱਸ ਦਿਓ ਤੁਹਾਡਾ।
ਹਾਂਜੀ, ਮੇਰਾ ਨਾਮ ਰਾਜਕੁਮਾਰ ਸ਼ਰਮਾ। ਤੇ ਮੈਂ ਇੱਥੇ ਕੋਈ ਮਤਲਬ ਤਕਰੀਬਨ 40 ਕੁ ਸਾਲ ਤੋਂ ਛੋਟਾ ਹੁੰਦਾ ਹੀ ਆਉਣਾ, ਮਤਲਬ ਕਿ ਸੇਵਾ ਕਰਦੇ ਜਾਣੀ 35 ਸਾਲ ਦੇ ਕਰੀਬ।
ਸਥਾਨ ਦਾ ਨਾਮ ਦੱਸ ਦਿਓ।
ਸਥਾਨ ਹੈਗਾ ਜੀ ਇਹ ਬਾਬਾ ਅਤਾਉਲ ਹੱਕ ਜੀ ਦਾ, ਜੋ ਕਿ ਇਹ ਬਾਬਾ ਜੀ ਸਾਡੇ ਮੱਕੇ ਤੋਂ ਹੱਜ ਕਰਕੇ ਆਏ ਸੀ ਤੇ ਇਹ ਸਾਰਾ ਬਾਗ ਹੁੰਦਾ ਸੀ ਪਹਿਲਾਂ। ਤੇ ਬਾਕੀ ਇਹ ਜੋ ਸਥਾਨ ਹੈ, ਮਤਲਬ ਇਹ 1946 ਤੋਂ ਬਣਿਆ ਇੱਥੇ। 1946 ਦੇ ਵਿੱਚ ਤੁਰਬਤ ਬਣੀ ਆ ਇਹ ਮਜ਼ਾਰ ਤੇ ਉਸ ਤੋਂ ਬਾਅਦ ਕਈ ਸੇਵਾਦਾਰ ਆਏ ਤੇ ਫਿਰ ਇਹ ਸਾਡੇ ਖੇਤਾਂ ਦੇ ਨਾਲ ਸੀਗੇ ਵਿੱਚ ਨਾਲ, ਤੇ ਸਾਡੇ ਜੋ ਬਜ਼ੁਰਗ ਸੀਗੇ ਉਹ ਇੱਥੇ ਨਜ਼ਰ ਨਿਆਜ਼ ਕਰਦੇ ਸੀਗੇ। ਤੇ ਉਸ ਤੋਂ ਬਾਅਦ ਸਾਨੂੰ ਹੁਕਮ ਹੋਇਆ, ਫਿਰ ਅਸੀਂ ਲੱਗੇ ਹਾਂ, ਹੁਣ 33 34 ਸਾਲ ਦੇ ਕਰੀਬ ਹੋ ਗਏ ਆ। ਤੇ ਇੱਥੇ ਬੇਔਲਾਦਾਂ ਨੂੰ ਔਲਾਦ ਵੀ ਹੁੰਦੀ ਆ ਔਰ ਦੁੱਖਾਂ ਤੋਂ ਰਹਿਤ ਵੀ ਮਿਲਦਾ, ਜਲ ਔਰ ਰਾਖ ਪ੍ਰਸ਼ਾਦ, ਇਹੀ ਤਿੰਨ ਚੀਜ਼ਾਂ ਮਿਲਦੀਆਂ ਤੇ ਜੋ ਇਹਨਾਂ ਦਾ ਹੁਕਮ ਆ ਉਹੀ ਮਤਲਬ ਕਰ ਰਹੇ ਆ।
ਕਦੋਂ ਕਦੋਂ ਸਮਾਗਮ ਕਰਵਾਉਂਦੇ ਤੁਸੀਂ?
ਹਰੇਕ ਸਾਲ ਕਰਾਏ ਦਾ ਜੀ, ਮਾਰਚ ਦੇ ਵਿੱਚ, 27 ਮਾਰਚ ਆ ਜਾਵੇ, 28 ਆ ਜਾਵੇ, ਇੱਕ ਅੱਧੇ ਦਿਨ ਦਾ ਫਾਸਲਾ ਪੈਂਦਾ, ਨਹੀਂ ਅਦਰਵਾਇਜ਼ ਤਾਂ ਅਸੀਂ ਇੱਕ ਸਾਲ ਬਾਅਦ ਸਾਲਾਨਾ ਭੰਡਾਰਾ ਕਰਦੇ ਹਾਂ, ਸਾਲ ਬਾਅਦ।
ਹਾਂਜੀ।
ਮੈਂ ਗੁਰਮੁਖਦੀਪ, ਡਾਇਰੈਕਟਰ ਪੰਜਾਬੀ ਸੱਭਿਆਚਾਰਕ ਕੇਂਦਰ Machhiwara. Machhiwara ਦੇ ਹਰਿਆਣਾ ਰੋਡ ਤੇ ਹਰ ਸਾਲ ਨੂੰ ਇੱਥੇ ਪੀਰ ਬਾਬਾ ਅਤਾਉਲ ਹੱਕ ਜੀ ਦਾ ਸਥਾਨ ਹੈ, ਜਿੱਥੇ ਮੁੱਖ ਸੇਵਾਦਾਰ ਰਾਜਕੁਮਾਰ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਹਰ ਸਾਲ ਮੇਲਾ ਤੇ ਭੰਡਾਰਾ ਕਰਵਾਇਆ ਜਾਂਦਾ ਹੈ। ਅੱਜ ਸਵੇਰ ਤੋਂ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪੀਰ ਬਾਬਾ ਅਤਾਉਲ ਹੱਕ ਜੀ ਦੀ ਮਜ਼ਾਰ ਤੇ ਪਹੁੰਚ ਕੇ ਸਜਦਾ ਕੀਤਾ, ਆਪਣੀਆਂ ਮੰਨਤਾਂ ਮੰਗੀਆਂ ਤੇ ਨਾਲੇ ਭਜਨ ਬੰਦਗੀ ਕੀਤੀ। ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਬਾਬਾ ਰਾਜਕੁਮਾਰ ਸ਼ਰਮਾ ਜੀ ਨੇ ਇੱਥੇ ਭਜਨ ਬੰਦਗੀ ਕੀਤੀ, ਉੱਥੇ ਨਾਲ ਹੀ ਸੇਵਾ ਰਾਮ ਜੀ ਢਿੱਲਵਾਂ ਵਾਲੇ ਗਾਇਕ ਆਏ ਹੋਏ ਨੇ, ਉਹ ਆਪਣੀ ਵਧੀਆ ਤਰੀਕੇ ਨਾਲ ਭਜਨ ਸੁਣਾਉਣਗੇ। ਇਹ ਮੇਲਾ ਹਰ ਸਾਲ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ। ਸਾਡੀ ਇਸ ਪ੍ਰਬੰਧਕ ਕਮੇਟੀ ਦੇ ਵਿੱਚ ਜਗਦੇਵ ਸਿੰਘ ਕਲਾਰ ਵਿਜੇ ਵਾਲੇ, ਸ਼ਸ਼ੀ ਵਾਲਾ ਜੀ, ਸ਼ਸ਼ੀ ਸ਼ਰਮਾ ਜੀ, ਨੇਹਾ ਸ਼ਰਮਾ ਜੀ, ਜਗਜੀਤ ਸਿੰਘ ਰਿੰਕੂ, ਹਰਪ੍ਰੀਤ ਬੰਗੜ, ਗੁਰਪ੍ਰੀਤ ਕੌਰ, ਮਹਿਕਵੀਰ ਸਿੰਘ, ਇਹ ਸਾਰੇ ਮਿਲ ਕੇ ਇਹ ਜਿਹੜੀ ਹੈਗੀ ਹੈ ਇੱਥੇ ਸੇਵਾ ਕਰਦੇ ਨੇ। ਔਰ ਸਾਰੀ ਦਿਹਾੜੀ ਉਰੇ ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਹੈ, ਸੰਗਤਾਂ ਆ ਰਹੀਆਂ ਨੇ ਔਰ ਬਾਬਾ ਅਤਾਉਲ ਹੱਕ ਜੀ ਦੀ ਮਜ਼ਾਰ ਤੇ ਸਿਜਦਾ ਕਰਕੇ ਆਪਣੀਆਂ ਮੰਨਤਾਂ ਮੰਗ ਰਹੀਆਂ ਨੇ। ਸੋ ਅਸੀਂ ਇਲਾਕਾ ਨਿਵਾਸੀਆਂ ਦਾ ਸਾਨੂੰ ਸਹਿਯੋਗ ਦੇਣ ਲਈ ਰਾਜਕੁਮਾਰ ਸ਼ਰਮਾ ਜੀ ਵੱਲੋਂ, ਮੈਂ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਆਪਣੀਆਂ ਮੰਨਤਾਂ ਮੰਗਦੇ ਨੇ ਤੇ ਸਾਨੂੰ ਸਹਿਯੋਗ ਦੇ ਕੇ ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ ਨੇ। ਰਾਜਕੁਮਾਰ ਸ਼ਰਮਾ ਜੀ ਵੱਲੋਂ, ਮੈਂ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਆਪਣੀਆਂ ਮੰਨਤਾਂ ਮੰਗਦੇ ਨੇ ਤੇ ਸਾਨੂੰ ਸਹਿਯੋਗ ਦੇ ਕੇ ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ ਨੇ।